ਦਾ ਪੰਚਾਇਤ ਮੈਂਬਰ ਆ, ਇਸ ਲਈ ਮੇਰਾ ਹੱਕ ਬਣਦਾ ਕਿ ਮੈਂ ਲਾਡੀ ਸਾਹਿਬ ਤੋਂ ਪੁੱਛਾਂ ਕਿ ਤੁਸੀਂ ਵਿਕਾਸ ਕਿਸ ਚੀਜ਼ ਨੂੰ ਕਹਿੰਦੇ ਆ? ਸਰ ਕਹਿੰਦੇ ਮੈਂ ਝੂਠ ਦੀ ਰਾਜਨੀਤੀ ਨਹੀਂ ਕਰਦਾ। ਅੱਜ ਇਹ ਜਿੰਨੀਆਂ ਬੀਬੀਆਂ ਬੈਠੀਆਂ, ਇਹਨਾਂ ਨੂੰ ਸਿਰਫ ਇਸੇ ਕਰਕੇ ਸੱਦਿਆ ਗਿਆ ਕਿ ਭਾਈ ਪਰਚੀਆਂ ਕੱਟਣੀਆਂ ਵਾ ਕਣਕ ਦੀਆਂ।
ਇੱਦਾਂ ਹੀ ਸੱਦਿਆ ਤੁਹਾਨੂੰ? ਦੱਸੋ, ਬੋਲੋ। ਹਾਂ, ਬੋਲੋ ਆਹੋ, ਏਦਾਂ ਹੀ ਸੱਦਿਆ।
ਮੈਂ ਗੱਲ ਕਰ
ਨਹੀਂ, ਬੋਲੋ ਆਹੋ ਵੀ ਤੈਨੂੰ ਏਦਾਂ ਸੱਦਿਆ ਆ।
ਸੁਬਾਹ ਸਵੇਰੇ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੁੰਦੀ ਕਿ ਅੱਜ ਪਰਚੀਆਂ ਕੱਟ ਹੋਣੀਆਂ, ਤੁਸੀਂ ਪਹੁੰਚੋ ਮੌਕੇ ਤੇ। ਠੀਕ ਆ ਜੀ। ਦਾਣੇ ਆਇਆਂ ਨੂੰ 6 ਦਿਨ ਹੋ ਗਏ ਆ, ਪਹਿਲਾਂ ਕਿਉਂ ਨਹੀਂ ਪਰਚੀਆਂ ਕੱਟੀਆਂ?
ਅਨਾਉਂਸਮੈਂਟ ਦੀ ਗੱਲ ਕਰਦੇ ਆ।
ਆਪਾਂ ਵਿਕਾਸ ਦੀ ਗੱਲ ਕਰਦੇ ਆ, ਤੁਸੀਂ ਵਿਕਾਸ ਕਿਸ ਚੀਜ਼ ਨੂੰ ਕਹਿੰਦੇ ਆ? ਮੈਨੂੰ ਇੱਕ ਵਾਰੀ ਦੱਸ ਦਿਓ ਜੀ। ਸਾਨੂੰ ਪੇਪਰ ਦਿੱਤਾ ਸੀ, ਇਹ ਜਿਹੜਾ ਮਟੀਰੀਅਲ ਲੱਗਾ, ਸੁਣੋ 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 ਸੁਣੋ, ਨਹੀਂ ਨਹੀਂ ਨਹੀਂ, ਸੁਣੋ ਸੁਣੋ। ਇਸ ਪਿੱਲਰਾਂ ਨੂੰ 2 ਟਿੱਪਰ 7 ਟਰਾਲੀਆਂ ਰੇਤਾ ਦੀਆਂ ਲੱਗੀਆਂ। ਖਾਲੀ ਪਿੱਲਰਾਂ ਨੂੰ, ਖਾਲੀ ਪਿੱਲਰਾਂ ਨੂੰ 2 ਟਿੱਪਰ 7 ਟਰਾਲੀ।
ਸੁਣ ਲਓ, ਸਚਾਈ ਤੋਂ ਹੁਣ ਬੰਦ ਕਰਤਾ ਸਪੀਕਰ। ਹਾਂ, ਦੇਖ ਲਓ।
ਇਹ ਸਰ ਵਿਕਾਸ ਜੇ ਕਦੋਂ ਦਾ ਰੁਕਿਆ ਹੋਇਆ ਪਿਆ ਸੀ ਜੀ, ਅੱਜ ਨਹੀਂ ਆ ਰਿਹਾ। ਸਰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ MLA ਇਸ ਹਲਕੇ ਦੇ ਹੋ, ਸਾਡੀ ਭਾਬੀ ਜੀ ਜ਼ਿਲ੍ਹਾ ਪਰਿਸ਼ਦ ਦੀ, ਸਾਡੇ ਸਰਪੰਚ ਸਾਹਿਬ ਵੀ ਇਸੇ ਇਲਾਕੇ ਦੇ, ਟੋਟਲ ਦਾ ਟੋਟਲ ਹੈਂਡਲ ਦਾ ਹੈਂਡ ਜਿੱਦਾਂ ਸਾਰਾ ਜ਼ਿਲ੍ਹਾ ਤੁਹਾਡੇ ਅੰਦਰ ਸੀ। ਫਿਰ ਵੀ ਅਸੀਂ ਸਾਰੇ ਪਿੰਡਾਂ ਦੀ ਗੱਲ ਨਹੀਂ ਕਰਦੇ, ਸਿਰਫ ਆਪਣੇ ਪਿੰਡ ਦੀ ਗੱਲ ਕਰਦੇ ਆ। ਸਾਡੇ ਪਿੰਡ 'ਚ ਵਿਕਾਸ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਅਸੀਂ ਲੜ ਲੜਦੇ ਆ, ਸਾਨੂੰ ਉਸ ਜਗ੍ਹਾ ਤੇ ਸਿੱਟਿਆ ਜਾਂਦਾ ਜਿੱਥੋਂ ਅਸੀਂ ਦੁਬਾਰਾ ਨਾ ਬੋਲੀਏ। ਦਾ ਪੰਚਾਇਤ ਮੈਂਬਰ ਆ, ਇਸ ਲਈ ਮੇਰਾ ਹੱਕ ਬਣਦਾ ਕਿ ਮੈਂ ਲਾਡੀ ਸਾਹਿਬ ਤੋਂ ਪੁੱਛਾਂ ਕਿ ਤੁਸੀਂ ਵਿਕਾਸ ਕਿਸ ਚੀਜ਼ ਨੂੰ ਕਹਿੰਦੇ ਆ? ਸਰ ਕਹਿੰਦੇ ਮੈਂ ਝੂਠ ਦੀ ਰਾਜਨੀਤੀ ਨਹੀਂ ਕਰਦਾ। ਅੱਜ ਇਹ ਜਿੰਨੀਆਂ ਬੀਬੀਆਂ ਬੈਠੀਆਂ, ਇਹਨਾਂ ਨੂੰ ਸਿਰਫ ਇਸੇ ਕਰਕੇ ਸੱਦਿਆ ਗਿਆ ਕਿ ਭਾਈ ਪਰਚੀਆਂ ਕੱਟਣੀਆਂ ਵਾ ਕਣਕ ਦੀਆਂ।
ਏਦਾਂ ਹੀ ਸੱਦਿਆ ਤੁਹਾਨੂੰ? ਦੱਸੋ, ਬੋਲੋ। ਹਾਂ, ਬੋਲੋ ਆਹੋ, ਏਦਾਂ ਹੀ ਸੱਦਿਆ।
ਮੈਂ ਗੱਲ ਕਰ
ਨਹੀਂ, ਬੋਲੋ ਆਹੋ ਵੀ ਤੈਨੂੰ ਏਦਾਂ ਸੱਦਿਆ ਆ।
ਸੁਬਾਹ ਸਵੇਰੇ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੁੰਦੀ ਕਿ ਅੱਜ ਪਰਚੀਆਂ ਕੱਟ ਹੋਣੀਆਂ, ਤੁਸੀਂ ਪਹੁੰਚੋ ਮੌਕੇ ਤੇ। ਠੀਕ ਆ ਜੀ। ਦਾਣੇ ਆਇਆਂ ਨੂੰ 6 ਦਿਨ ਹੋ ਗਏ ਆ, ਪਹਿਲਾਂ ਕਿਉਂ ਨਹੀਂ ਪਰਚੀਆਂ ਕੱਟੀਆਂ?
ਅਨਾਉਂਸਮੈਂਟ ਦੀ ਗੱਲ ਕਰਦੇ ਆ।
ਆਪਾਂ ਵਿਕਾਸ ਦੀ ਗੱਲ ਕਰਦੇ ਆ, ਤੁਸੀਂ ਵਿਕਾਸ ਕਿਸ ਚੀਜ਼ ਨੂੰ ਕਹਿੰਦੇ ਆ? ਮੈਨੂੰ ਇੱਕ ਵਾਰੀ ਦੱਸ ਦਿਓ ਜੀ। ਸਾਨੂੰ ਪੇਪਰ ਦਿੱਤਾ ਸੀ, ਇਹ ਜਿਹੜਾ ਮਟੀਰੀਅਲ ਲੱਗਾ, ਸੁਣੋ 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 ਸੁਣੋ, ਨਹੀਂ ਨਹੀਂ ਨਹੀਂ, ਸੁਣੋ ਸੁਣੋ। ਇਸ ਪਿੱਲਰਾਂ ਨੂੰ 2 ਟਿੱਪਰ 7 ਟਰਾਲੀਆਂ ਰੇਤਾ ਦੀਆਂ ਲੱਗੀਆਂ। ਖਾਲੀ ਪਿੱਲਰਾਂ ਨੂੰ, ਖਾਲੀ ਪਿੱਲਰਾਂ ਨੂੰ 2 ਟਿੱਪਰ 7 ਟਰਾਲੀ।
ਸੁਣ ਲਓ, ਸਚਾਈ ਤੋਂ ਹੁਣ ਬੰਦ ਕਰਤਾ ਸਪੀਕਰ। ਹਾਂ, ਦੇਖ ਲਓ।
ਇਹ ਸਰ ਵਿਕਾਸ ਜੇ ਕਦੋਂ ਦਾ ਰੁਕਿਆ ਹੋਇਆ ਪਿਆ ਸੀ ਜੀ, ਪਿੰਡਾਂ 'ਚ ਨਹੀਂ ਆ ਰਿਹਾ। ਸਰ, ਮੈਂ ਕਹਿਣਾ ਚਾਹੁੰਦਾ ਕਿ ਤੁਸੀਂ MLA ਇਸ ਹਲਕੇ ਦੇ ਹੋ, ਸਾਡੀ ਭਾਬੀ ਜੀ ਜ਼ਿਲ੍ਹਾ ਪਰਿਸ਼ਦ ਦੀ, ਸਾਡੇ ਸਰਪੰਚ ਸਾਹਿਬ ਵੀ ਇਸੇ ਇਲਾਕੇ ਦੇ, ਟੋਟਲ ਦਾ ਟੋਟਲ ਹੈਂਡਲ ਦਾ ਹੈਂਡਲ ਜਿੱਦਾਂ ਸਾਰਾ ਜ਼ਿਲ੍ਹਾ ਤੁਹਾਡੇ ਅੰਦਰ ਸੀ। ਫਿਰ ਵੀ ਅਸੀਂ ਸਾਰੇ ਪਿੰਡਾਂ ਦੀ ਗੱਲ ਨਹੀਂ ਕਰਦੇ, ਸਿਰਫ ਆਪਣੇ ਪਿੰਡ ਦੀ ਗੱਲ ਕਰਦੇ ਆ। ਸਾਡੇ ਪਿੰਡ 'ਚ ਵਿਕਾਸ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਅਸੀਂ ਲੜ ਲੜਦੇ ਆ, ਸਾਨੂੰ ਉਸ ਜਗ੍ਹਾ ਤੇ ਸਿੱਟਿਆ ਜਾਂਦਾ ਜਿੱਥੋਂ ਅਸੀਂ ਦੁਬਾਰਾ ਨਾ ਬੋਲੀਏ।